ਕਿਹੜੇ? ਨਹੀਂ, ਬੱਚੇ ਆ ਗਏ ਹਜੇ। ਆਹ ਕਰਿਓ ਸ਼ੌਂਕ ਅੱਖ ਦਾ।
ਹਾਂ, ਪੱਲੇ ਦਾ ਵੀ ਕਰਾ। ਖੋਲ, ਖੋਲ ਪੱਲਾ।
ਆਹ ਵੇਖੋ ਪੱਲਾ ਵੀਰ ਜੀ।
ਕਰਾ ਦੂਜੇ ਦਾ ਵੀ ਕਰਾ। ਕਲਰ ਵੀ ਵਿਖਾ।
ਕੌਣ? ਮੈਂ ਸੁੱਤਾ ਉੱਠ ਕੇ ਆਇਆ। ਤੈਨੂੰ ਕੌਣ ਗਿਆ ਸੀ?
ਆ ਜੇ ਵੀਰ ਜੀ, ਪਾਰ ਦਾ ਟੈਡੀ ਸਲਾਰਾ, ਲੰਮੀ ਨੋਕ ਵਾਲੇ। ਅੱਖ ਦਾ ਸ਼ੌਂਕ ਕਰਿਓ।
ਅੱਖ ਕੋਲ ਇੱਥੇ ਰੱਖ ਦੂੰ, ਮੈਂ ਆਪੇ ਕਰਾ ਦਾਂ।
ਹਾਂ, ਸਿੱਧੀ ਕੱਢ ਦੇ।
ਲਓ ਜੀ ਵੀਰ ਜੀ, ਪੱਲੇ ਦਾ ਵੀ ਸ਼ੌਕ ਕਰੋ ਕਬੂਤਰ ਦਾ। ਆਹ ਕਲਰ ਲੱਗੇ। ਦਿਖਾ ਵੀ ਵੀਰ।
ਆਹ ਜੇ ਸਲਾਰਾ ਟੈਡੀ।
ਇਹ ਦੁਬਾਰਾ ਨਹੀਂ ਕਰਨਾ?
ਨਹੀਂ, ਦੂਜਾ। ਪੱਲੇ ਦਾ ਵੀ ਸ਼ੌਕ ਕਰਾ ਯਾਰ। ਪੱਲੇ ਦਾ ਵੀ ਕਰਾ। ਉਹਨੂੰ ਕੱਢ ਦੇ, ਇਹਨੂੰ ਕੱਢ ਦੇ, ਕੱਢ ਦੇ ਬਸ।